ਉੱਥੋਂ।
ਪਾਪੀ ਨੇ ਜੋ ਘਟਨਾ ਕੀਤੀ ਚਰਨ ਘਾਟ ਵਿਖੇ, ਇੱਕ ਤਾਂ ਉਹ ਜਗ੍ਹਾ ਵੀ ਬਦਨਾਮ ਹੋਈ, ਸਥਾਨ ਬਦਨਾਮ ਹੁੰਦਾ, ਦੂਸਰੇ ਪਾਸੇ ਕਿਵੇਂ ਦੇਖਦੇ ਹੋ ਕਿ ਜੋ ਚੀਜ਼ਾਂ ਹੁਣ ਇਹ ਹੋਣ ਲੱਗ ਗਈਆਂ, ਇਸ ਦੇ ਉੱਤੇ ਸਾਡੇ ਜਥੇਦਾਰ ਸਾਹਿਬ ਚੁੱਪ ਬੈਠੇ ਹੋਏ ਨੇ, ਕੁਝ ਜਥੇਬੰਦੀਆਂ ਵੀ ਚੁੱਪ ਬੈਠੀਆਂ ਹੋਈਆਂ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਇਹ ਜਿਹੜਾ ਤੁਸੀਂ ਸਵਾਲ ਕੀਤਾ ਬਿਲਕੁਲ ਬਹੁਤ ਜ਼ਰੂਰੀ ਸਵਾਲ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਪੰਥ ਲਈ ਤੇ ਹਰ ਇੱਕ ਸਿੱਖ ਦੀ ਇੱਕ ਆਸ ਜਿਹੜੀ ਆ ਉੱਥੇ ਹੁੰਦੀ ਆ। ਹਰ ਕੋਈ ਆਸ ਰੱਖਦਾ ਉੱਥੋਂ, ਜਦੋਂ ਵੀ ਕੁਝ ਪੰਥ ਦੇ ਉੱਤੇ ਹੁੰਦਾ, ਕੋਈ ਹੋਣੀ ਵਾਪਰਦੀ ਆ, ਕੋਈ ਧੱਕਾ ਹੁੰਦਾ ਜਾਂ ਕੋਈ ਇੱਦਾਂ ਦੀ ਵੀ ਘਟਨਾ ਹੁੰਦੀ ਆ। ਸੋ ਸਵਾਲ ਉੱਠ ਰਹੇ ਨੇ, ਬਿਲਕੁਲ ਸਹੀ ਸਵਾਲ ਉੱਠ ਰਹੇ ਨੇ। ਜਦੋਂ ਕਿਸੇ ਮਨੁੱਖ ਤੇ ਕੋਰਟ ਕੇਸ ਚੱਲਦਾ ਹੋਵੇ ਨਾ, ਉਦੋਂ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਨਹੀਂ ਲੈ ਸਕਦੇ। ਉਹਦਾ ਕਾਰਨ ਇਹ ਹੁੰਦਾ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕੋਈ ਹੁਕਮ ਕਰ ਦਿੰਦੇ ਨੇ, ਕੱਲ੍ਹ ਨੂੰ ਦੁਨਿਆਵੀ ਕੋਰਟ ਦੇ ਵਿੱਚ ਉਹ ਉਹਦਾ ਉਲਟ ਹੋ ਜਾਂਦਾ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਹੁੰਦੀ।
ਗੱਲ ਕਰਦੇ ਹਾਂ, ਸਵਾਲ ਇਹ ਵੀ ਖੜੇ ਹੋ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕਮੈਂਟ ਪੜ੍ਹਦੇ ਹਾਂ ਪੋਸਟਾਂ ਦੇ ਥੱਲੇ ਤਾਂ ਸੰਗਤ ਇਹ ਆਖਦੀ ਇਹ ਤਾਂ ਸਾਰਾ ਫੇਮ ਲਈ ਕੀਤਾ ਹੋ ਸਕਦਾ। ਹੁਣ ਤੁਸੀਂ ਰੋਣ ਲੱਗ ਗਏ ਹੋ, ਪਹਿਲਾਂ ਤੁਸੀਂ ਹਰ ਜਥੇਬੰਦੀ ਨੂੰ ਮਾੜਾ ਆਖਿਆ, ਜਥੇਦਾਰ ਸਾਹਿਬ ਤੱਕ ਨੂੰ ਮਾੜਾ ਆਖਿਆ।
ਹੁਣ ਜਿਵੇਂ ਐਸਜੀਪੀਸੀ ਤੇ ਆਪਾਂ ਗੱਲ ਕਰਦੇ ਵੀ ਐਸਜੀਪੀਸੀ ਬੜੇ ਮਾੜੇ ਬੰਦੇ ਨੇ, ਪਰ ਐਸਜੀਪੀਸੀ ਬਾਦਲਾਂ ਦੇ ਗਲਬੇ ਹੇਠ ਆ। ਬਾਦਲ ਮਾੜੇ ਹੋ ਸਕਦੇ ਨੇ, ਐਸਜੀਪੀਸੀ ਨਹੀਂ ਨਾ ਮਾੜੀ।
ਇਹ ਗੱਲ ਹੋਈ ਸੀਗੀ ਕਿ ਬਾਬੇ ਦੇ ਅੱਗੇ ਤੱਕ ਲਿੰਕ ਬਹੁਤ ਹੈ, ਉਹ ਕੁਝ ਵੀ ਕਰਾ ਸਕਦਾ ਹੈ।
ਜਦੋਂ ਸਾਹਮਣੇ ਆਇਆ ਸਾਰਾ ਕੁਝ, ਉਹ ਤਾਂ ਰਿਕਾਰਡਿੰਗਾਂ ਸੁਣਾਈਆਂ ਉਹਨੇ ਮੀਡੀਆ ਨੂੰ।
ਬੜੀਆਂ ਸੰਸਥਾਵਾਂ ਹੈਗੀਆਂ ਜੋ ਜਾਂ ਕਹਿ ਲਈਏ ਜਥੇਬੰਦੀਆਂ ਜੋ ਕਹਿੰਦੀਆਂ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ, ਇੱਕ ਨਿਸ਼ਾਨ ਸਾਹਿਬ ਥੱਲੇ, ਪਰ ਇਕੱਠੇ ਕੋਈ ਹੋ ਨਹੀਂ ਪਾ ਰਹੇ, ਕੋਈ ਵੱਖ ਚੱਲ ਰਿਹਾ ਜੀ, ਕੋਈ ਵੱਖ ਚੱਲ ਰਿਹਾ। ਲੱਗਦਾ ਨਹੀਂ ਹੈ ਕਿ ਸਿੱਖ ਪੰਥ ਦੀ ਕਮਜ਼ੋਰੀ ਇਹੀ ਹੈ?
ਇਹ ਬਿਲਕੁਲ ਸੱਚ ਆ, ਕੌੜਾ ਵਾ, ਜਿਹੜਾ ਸ਼ਾਇਦ ਸਾਨੂੰ ਚੰਗਾ ਨਹੀਂ ਲੱਗਦਾ। ਜਦੋਂ ਅਸੀਂ ਬੋਲਦੇ ਆ, ਸਾਨੂੰ ਬਹੁਤ ਸਾਡੇ ਆਪਣੇ ਕਹਿੰਦੇ ਆ ਵੀ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ, ਪਰ ਇਹ ਸੱਚ ਆ ਵੀ ਅਸੀਂ ਆਪੋ ਆਪਣੇ ਨਿੱਜ ਦੇ ਵਿੱਚ ਉਲਝ ਗਏ।
ਲੱਗਦਾ ਜੀ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਸੀ, ਵੱਧ ਤੋਂ ਵੱਧ ਜੋ ਸਜ਼ਾ ਬਣਦੀ ਆ ਉਹ ਦੇਣੀ ਚਾਹੀਦੀ ਸੀਗੀ, ਨਾ ਸਿਫਾਰਿਸ਼ ਹੋਣੀ ਜਾਂਦੀ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਇਕੱਲੇ ਆ ਜਾਂ ਪੰਥ ਨਾਲ ਖੜਾ ਹੈ ਜੀ?
ਪਹਿਲਾਂ ਤਾਂ ਮੈਂ ਤੁਹਾਨੂੰ ਪ੍ਰਸ਼ਾਸਨ ਦੀ ਗੱਲ ਦੱਸ ਦਿਆਂ ਵੀ ਵੇਖੋ, ਇਤਰਾਜ਼ ਦੀ ਸਾਡੀ ਵੀ ਪਰਮਜੀਤ ਸਿੰਘ ਅਕਾਲੀ ਫੇਸਬੁੱਕ ਦੇ ਉੱਤੇ ਕੁਝ ਚਾਰ ਅੱਖਰ ਲਿਖਦੇ ਨੇ ਜਜ਼ਬਾਤ ਆਪਣੇ, ਉਸੇ ਵੇਲੇ ਸਾਨੂੰ ਥਾਣਿਆਂ ਚੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਵੱਡੇ ਅਫਸਰ ਬੁਲਾ ਲੈਂਦੇ ਨੇ। ਇਹ ਸਾਡਾ ਹੁੰਦਾ, ਮੈਂ ਔਨ ਰਿਕਾਰਡ ਕਹਿ ਰਿਹਾ ਸੀ, ਕਦੀ ਕਹਿ ਨਹੀਂ, ਮੈਂ ਕਦੀ ਇਹ ਗੱਲਾਂ ਦੱਸੀਆਂ ਨਹੀਂ, ਪਰ ਤੁਸੀਂ ਸਵਾਲ ਕੀਤਾ ਤੁਹਾਨੂੰ ਦੱਸਣਾ ਜ਼ਰੂਰੀ ਸਮਝਦਾ, ਸਾਡਾ ਹੁੰਦਾ।
ਬੀਤੇ ਦਿਨ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਚਰਨ ਘਾਟ ਵਾਲੇ ਬਾਬੇ ਦਾ ਵਿਵਾਦ ਚੱਲ ਰਿਹਾ, ਉਸ ਤੋਂ ਅਸੀਂ ਭਲੀ ਭਾਂਤ ਜਾਣੂ ਹਾਂ। ਆਖਰਕਾਰ ਪੰਜਾਬ ਦੇ ਵਿੱਚ ਜੋ ਚੀਜ਼ਾਂ ਹੋ ਰਹੀਆਂ ਕਿ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਥ ਮੰਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਅਤੇ ਬੀਤੇ ਦਿਨੀ ਗੱਲ ਕਰਦੇ ਹਾਂ ਤਾਂ ਮੋਗਾ ਵਿਖੇ ਇਕੱਠ ਵੀ ਹੋਇਆ, ਜਗਰਾਉਂ ਵਿਖੇ ਇਕੱਠ ਹੋਇਆ, ਪਰ ਉਸ ਤੋਂ ਬਾਅਦ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਦੀ ਇੱਕ ਅਪੀਲ ਰਹੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਡਾ ਸਾਥ ਦੇਣ, ਹੁਕਮ ਜਾਰੀ ਕਰਨ।
ਪਰ ਹੁਣ ਗੱਲ ਕਰਦੇ ਹਾਂ ਤਾਂ ਕਿਸ ਤਰੀਕੇ ਇਹ ਪੰਜਾਬ ਦੇ ਵਿੱਚ ਵਿਵਾਦ ਹੋ ਰਿਹਾ ਹੈ ਤੇ ਕਿਸ ਤਰੀਕੇ ਨਿਹੰਗ ਸਿੰਘ ਜਥੇਬੰਦੀਆਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦੇ ਰਹੀਆਂ। ਸਾਡੇ ਨਾਲ ਭਾਈ ਪਰਮਜੀਤ ਸਿੰਘ ਅਕਾਲੀ ਜੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਦੇਖਦੇ ਹਾਂ ਜੋ ਪਾਪੀ ਨੇ ਜੋ ਘਟਨਾ ਕੀਤੀ ਚਰਨ ਘਾਟ ਵਿਖੇ, ਇੱਕ ਤਾਂ ਉਹ ਜਗ੍ਹਾ ਵੀ ਬਦਨਾਮ ਹੋਈ, ਸਥਾਨ ਬਦਨਾਮ ਹੁੰਦਾ, ਦੂਸਰੇ ਪਾਸੇ ਕਿਵੇਂ ਦੇਖਦੇ ਹੋ ਕਿ ਜੋ ਚੀਜ਼ਾਂ ਹੁਣ ਇਹ ਹੋਣ ਲੱਗ ਗਈਆਂ, ਇਸ ਦੇ ਉੱਤੇ ਸਾਡੇ ਜਥੇਦਾਰ ਸਾਹਿਬ ਚੁੱਪ ਬੈਠੇ ਹੋਏ ਨੇ, ਕੁਝ ਜਥੇਬੰਦੀਆਂ ਵੀ ਚੁੱਪ ਬੈਠੀਆਂ ਹੋਈਆਂ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਇਹ ਜਿਹੜਾ ਤੁਸੀਂ ਸਵਾਲ ਕੀਤਾ ਬਿਲਕੁਲ ਬਹੁਤ ਜ਼ਰੂਰੀ ਸਵਾਲ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਨੇ ਪੰਥ ਲਈ ਤੇ ਹਰ ਇੱਕ ਸਿੱਖ ਦੀ ਇੱਕ ਆਸ ਜਿਹੜੀ ਆ ਉੱਥੇ ਹੁੰਦੀ ਆ। ਹਰ ਕੋਈ ਆਸ ਰੱਖਦਾ ਉੱਥੋਂ, ਜਦੋਂ ਵੀ ਕੁਛ ਪੰਥ ਦੇ ਉੱਤੇ ਹੁੰਦਾ, ਕੋਈ ਹੋਣੀ ਵਾਪਰਦੀ ਆ, ਕੋਈ ਧੱਕਾ ਹੁੰਦਾ ਜਾਂ ਕੋਈ ਇੱਦਾਂ ਦੀ ਵੀ ਘਟਨਾ ਹੁੰਦੀ ਆ। ਸੋ ਸਵਾਲ ਉੱਠ ਰਹੇ ਨੇ, ਬਿਲਕੁਲ ਸਹੀ ਸਵਾਲ ਉੱਠ ਰਹੇ ਨੇ। ਅਸੀਂ ਜਦੋਂ ਕੱਲ੍ਹ ਉੱਥੇ ਗਏ ਸੀ, ਬਹੁਤ ਸੰਗਤਾਂ ਮਿਲੀਆਂ, ਸਟੇਜਾਂ 'ਤੇ ਵੀ ਗੱਲ ਹੋਈ ਕਿ ਹੁਣ ਤੱਕ ਤਾਂ ਇਹ ਚਾਹੀਦਾ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਉਸ ਮਨੁੱਖ ਨੂੰ ਤਲਬ ਕੀਤਾ ਜਾਂਦਾ। ਬੇਸ਼ੱਕ ਹੁਣ ਇਸੇ ਮੈਂ ਇੱਕ ਤੁਹਾਨੂੰ ਹੋਰ ਕਨਫਰਮ ਕਰਦੇ ਹਾਂ, ਬਹੁਤਾਂਤ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਜਦੋਂ ਕਿਸੇ ਮਨੁੱਖ 'ਤੇ ਕੋਰਟ ਕੇਸ ਚੱਲਦਾ ਹੋਵੇ ਨਾ, ਉਦੋਂ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਨਹੀਂ ਲੈ ਸਕਦੇ। ਉਹਦਾ ਕਾਰਨ ਇਹ ਹੁੰਦਾ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕੋਈ ਹੁਕਮ ਕਰ ਦਿੰਦੇ ਨੇ, ਕੱਲ੍ਹ ਨੂੰ ਦੁਨਿਆਵੀ ਕੋਰਟ ਦੇ ਵਿੱਚ ਉਹ ਉਹਦਾ ਉਲਟ ਹੋ ਜਾਂਦਾ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਹੁੰਦੀ ਆ। ਇੱਕ ਇਹ ਸੰਗਤ ਨੂੰ ਸ਼ਾਇਦ ਬਹੁਤਿਆਂ ਨੂੰ ਨਹੀਂ ਪਤਾ, ਇਸ ਕਰਕੇ ਵੀ ਕਈ ਵਾਰੀ ਜਿਹੜਾ ਵਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਚੀਜ਼ਾਂ ਨਹੀਂ ਹੁੰਦੀਆਂ, ਉਹਦਾ ਕਾਰਨ। ਪਰ ਜੇ ਇਹ ਨਹੀਂ ਕਰ ਸਕਦੇ, ਉਦਾਂ ਤਾਂ ਕਰ ਹੀ ਸਕਦੇ ਆ ਨਾ, ਕੋਈ ਆਪਣੀ ਕਮੇਟੀ ਬਣਾਉਂਦੇ, ਕੋਈ ਆਪਣੇ ਸਿੰਘਾਂ ਨੂੰ ਹੁਕਮ ਕਰਦੇ, ਐਸਜੀਪੀਸੀ ਨੂੰ ਕਰਦੇ ਵੀ ਜਾਓ ਭਾਈ ਦੇਖੋ ਗੁਰੂ ਘਰ ਦੇ ਵਿੱਚ ਕੀ ਹੋਇਆ ਵਾ, ਉਹਨੂੰ ਸਿੰਘ ਨੂੰ ਮਿਲੋ ਜਿਹਨੇ ਸਾਰਾ ਪਾਜ ਉਘੇੜਿਆ ਵਾ, ਪ੍ਰਸ਼ਾਸਨ ਨੂੰ ਮਿਲੋ, ਜੇ ਉਹ ਸੱਚਮੁੱਚ ਦੋਸ਼ੀ ਆ ਤੇ ਉਹ 'ਤੇ ਬਿਲਕੁਲ ਜਿਹੜਾ ਵਾ ਉਹ ਠੋਸ ਕਾਰਵਾਈ ਹੋਵੇ, ਉਹਨੂੰ ਕੋਈ ਰਿਆਇਤ ਨਾ ਮਿਲੇ, ਉਹਨੂੰ ਕੋਈ ਸਪੋਰਟ ਨਾ ਮਿਲੇ ਕਿਸੇ ਦੀ ਵੀ, ਵੀ ਇਹ ਹੋਣਾ ਚਾਹੀਦਾ ਸੀਗਾ, ਪਰ ਇਹ ਨਹੀਂ ਹੋਇਆ, ਬੜਾ ਮੰਦਭਾਗਾ। ਈਵਨ ਜਿਸ ਸੰਸਥਾ ਦੇ ਨਾਲ ਉਹ ਬੰਦਾ ਬਲਜਿੰਦਰ ਸੰਬੰਧ ਰੱਖਦਾ, ਨਾਨਕਸਰ ਸੰਪਰਦਾ ਦੇ ਨਾਲ, ਠਾਠ ਨਾਲ ਸ਼ਾਇਦ, ਮੈਨੂੰ ਉਹਨਾਂ ਦੇ ਮਹਾਂਪੁਰਖਾਂ ਦਾ ਨਾਮ ਤਾਂ ਨਹੀਂ ਪਤਾ ਜਿਹੜੇ ਵੱਡੇ ਬਾਬੇ ਨੇ, ਪਰ ਉਹਨਾਂ ਦਾ ਵੀ ਫਰਜ਼ ਬਣਦਾ ਸੀਗਾ ਵੀ ਉਹ ਵੀ ਇਹਦੇ ਉੱਤੇ ਬਿਲਕੁਲ ਧਿਆਨ ਲੈਂਦੇ, ਇਹਦੇ 'ਤੇ ਬਿਲਕੁਲ ਐਕਸ਼ਨ ਲੈਂਦੇ, ਇਹ 'ਤੇ ਨਿਗਾਹ ਰੱਖਦੇ, ਸੰਗਤ ਦੇ ਸਾਹਮਣੇ ਈਵਨ ਆਉਂਦੇ, ਆ ਕੇ ਤੇ ਕਹਿੰਦੇ ਵੀ ਭਾਈ ਸਾਡੀ ਸੰਸਥਾ ਜੇ ਕੋਈ ਬੰਦਾ ਮਾੜਾ ਆ ਗਿਆ ਤੇ ਇਹਦਾ ਮਤਲਬ ਇਹ ਨਹੀਂ ਵੀ ਸੰਸਥਾ ਮਾੜੀ ਹੋ ਗਈ ਆ। ਬਹੁਤ ਵੱਡੇ ਸੰਤ ਮਹਾਂਪੁਰਖਾਂ ਨੇ ਸੰਸਥਾਵਾਂ ਬਣਾਈਆਂ ਨੇ, ਬਹੁਤ ਨਾਮ ਜਪਿਆ, ਬੜੀ ਸੰਗਤ ਨੂੰ, ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਨਾਲ ਜੋੜਿਆ ਵਾ। ਪਰ ਜੇ ਅੱਜ ਸੰਸਥਾ ਦੇ ਵਿੱਚ ਇੱਕ ਚੰਦ ਬੰਦੇ ਮਾੜੇ ਆ ਗਏ ਨੇ ਤੇ ਉਹਦੀ ਮਤਲਬ ਇਹ ਨਹੀਂ ਵੀ ਪੂਰੀ ਸੰਸਥਾ ਬਦਨਾਮ ਕੀਤੀ ਜਾਵੇ, ਕਿਉਂਕਿ ਹੋ ਰਹੀ ਆ। ਬਹੁਤਾਂਤ ਲੋਕਾਂ ਵੱਲੋਂ ਹੁਣ ਸੰਸਥਾ ਦੇ ਬਾਰੇ, ਅਸਥਾਨਾਂ ਦੇ ਬਾਰੇ, ਭੋਰਿਆਂ ਦੇ ਬਾਰੇ ਬਹੁਤ ਕੁਝ ਬੋਲਿਆ ਜਾ ਰਿਹਾ, ਖਾਸ ਕਰਕੇ ਪੰਥਕ ਵਿਰੋਧੀਆਂ ਵੱਲੋਂ। ਹੁਣ ਤਾਂ ਮੌਕਾ ਮਿਲ ਜਾਂਦਾ, ਜਿਵੇਂ ਨੇਕੀ ਵਰਗੀ ਕਤੀੜ ਬੈਠੀ ਬਾਹਰ ਨਿਊਜ਼ੀਲੈਂਡ, ਕੋਈ ਸਾਡੇ ਇੱਥੇ ਆਪੋ ਬੜੇ ਪ੍ਰੋਫੈਸਰ ਵੀ ਬੜੇ ਬੈਠੇ ਆ, ਢੱਡਰੀਆਂ ਵਾਲਾ ਹੋ ਗਿਆ, ਇਹ ਲੋਕ ਜਿਹੜੇ ਨੇ ਇਹਨਾਂ ਤੋਂ ਮੌਕਾ ਚਾਹੀਦਾ ਹੁੰਦਾ ਬਕੜਵਾ ਕਰਨ ਦਾ। ਸੋ ਇਹਨਾਂ ਨੇ ਤਾਂ ਫਿਰ ਕਰਨੀ ਹੈ ਨਾ, ਤੇ ਜੇ ਆਪਾਂ ਉਹਨਾਂ ਨੂੰ ਮੌਕਾ ਦਈਏ ਹੀ ਨਾ, ਅਸੀਂ ਉਸ ਤੋਂ ਪਹਿਲਾਂ ਜਿਹੜੀ ਸੱਚ ਆ, ਸੱਚਾਈ ਆ, ਤੇ ਸੰਗਤ ਦੇ ਸਾਹਮਣੇ ਠੋਕ ਕੇ ਰੱਖੀਏ ਵੀ ਜੇ ਇਹਦਾ ਮਤਲਬ ਇਹ ਨਹੀਂ ਵੀ ਮੇਰਾ ਕੋਈ ਭਾਈ ਮੰਨ ਲਓ ਗਲਤ ਆ ਤੇ ਲੋਕਾਂ ਵਾਸਤੇ ਮੈਂ ਡਾਂਗ ਚੱਕੀ ਫਿਰਦਾ, ਪਰ ਮੇਰਾ ਭਰਾ ਜੇ ਗਲਤ ਹੋਵੇ ਤੇ ਮੈਂ ਉਹ 'ਤੇ ਪਰਦਾ ਪਾਵਾਂ, ਮਤਲਬ ਨਹੀਂ ਬਣਦਾ। ਇਨਸਾਫ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ ਸੀ। ਪਰ ਹਾਂ, ਇਹ ਬਿਲਕੁਲ ਇਹ ਸਵਾਲ ਸੰਗਤ ਦੇ ਵਿੱਚ ਚੁੱਕਿਆ ਜਾ ਰਿਹਾ, ਜਾਇਜ਼ ਸਵਾਲ ਆ ਵੀ ਸਾਡੀਆਂ ਸੰਸਥਾਵਾਂ, ਸਾਡੇ ਜਿਹੜੇ ਅਕਾਲ ਤਖਤ ਸਾਹਿਬ ਦੇ ਇਸ ਵੇਲੇ ਗਿਆਨੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਥਾਪਿਤ ਨੇ, ਉਹਨਾਂ ਨੇ ਵੀ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ।
ਅੱਛਾ, ਗੱਲ ਕਰਦੇ ਹਾਂ, ਸਵਾਲ ਇਹ ਵੀ ਖੜੇ ਹੋ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕਮੈਂਟ ਪੜ੍ਹਦੇ ਹਾਂ ਪੋਸਟਾਂ ਦੇ ਥੱਲੇ ਤਾਂ ਸੰਗਤ ਇਹ ਆਖਦੀ ਇਹ ਤਾਂ ਸਾਰਾ ਫੇਮ ਲਈ ਕੀਤਾ ਹੋ ਸਕਦਾ। ਹੁਣ ਤੁਸੀਂ ਰੋਣ ਲੱਗ ਗਏ ਹੋ, ਪਹਿਲਾਂ ਤੁਸੀਂ ਹਰ ਜਥੇਬੰਦੀ ਨੂੰ ਮਾੜਾ ਆਖਿਆ, ਜਥੇਦਾਰ ਸਾਹਿਬ ਤੱਕ ਨੂੰ ਮਾੜਾ ਆਖਿਆ ਹੋਇਆ।
ਨਹੀਂ, ਕੀ ਆ ਨਾ ਵੀ ਜੇ ਉਹਨੇ ਮਾੜਾ ਆਖਿਆ, ਉਹਦੇ ਪਿੱਛੇ ਵੀ ਬੜੇ ਕਾਰਨ ਨੇ। ਉਹ ਇਹੀ ਕਾਰਨ ਨੇ, ਜਦੋਂ ਇੱਦਾਂ ਦੀ ਕੋਈ ਇੰਸੀਡੈਂਸ ਹੁੰਦੇ ਨੇ ਉਦੋਂ ਸਾਡੇ ਜਿਹੜੇ ਆਗੂ ਸਾਹਿਬਾਨ ਨਹੀਂ ਬੋਲਦੇ, ਤੇ ਫਿਰ ਉਦੋਂ ਹਾਂ ਹੋ ਸਕਦਾ ਕਿ ਉਹਦਾ ਲਹਿਜਾ ਬੋਲਣ ਦਾ ਗਲਤ ਹੋਵੇ, ਇਹ ਮੈਂ ਵੀ ਕਹਿੰਦਾ ਵਾਂ, ਕਿਉਂਕਿ ਚਲੋ ਅਸੀਂ ਵੀ ਵਿਚਰ ਰਹੇ ਹਾਂ ਪੰਥ ਦੇ ਵਿੱਚ, ਕਿਉਂਕਿ ਅਹੁਦੇ ਬਹੁਤ ਸਤਿਕਾਰਯੋਗ ਨੇ, ਉਹ ਉਹ ਜਿੱਥੇ ਸਥਾਨਾਂ 'ਤੇ ਬੈਠੇ ਨੇ ਉਹ ਸਥਾਨ ਬਹੁਤ ਸਤਿਕਾਰਯੋਗ ਨੇ, ਉਹਨਾਂ ਦੇ ਉੱਤੇ ਅਸੀਂ ਕਿੰਤੂ ਨਹੀਂ ਕਰ ਸਕਦੇ। ਹੁਣ ਜਿਵੇਂ ਐਸਜੀਪੀਸੀ 'ਤੇ ਆਪਾਂ ਗੱਲ ਕਰਦੇ ਵੀ ਐਸਜੀਪੀਸੀ ਬੜੇ ਮਾੜੇ ਬੰਦੇ ਨੇ, ਪਰ ਐਸਜੀਪੀਸੀ ਬਾਦਲਾਂ ਦੇ ਗਲਬੇ ਹੇਠ ਆ, ਬਾਦਲ ਮਾੜੇ ਹੋ ਸਕਦੇ ਨੇ, ਐਸਜੀਪੀਸੀ ਨਹੀਂ ਨਾ ਮਾੜੀ, ਸੰਸਥਾ ਤਾਂ ਨਹੀਂ ਮਾੜੀ। ਇਸ ਕਰਕੇ ਉਹਨਾਂ ਨੂੰ ਜੇ ਕੁਝ ਬੋਲਿਆ ਵਾ ਮਹਿਰੋਂ ਨੇ ਪਹਿਲਾਂ, ਇਸ ਤੋਂ ਪਹਿਲਾਂ ਜਿਹੜੇ ਇੰਸੀਡੈਂਸ ਹੋਏ ਨੇ ਉਹਦੇ ਪਿੱਛੇ ਵੀ ਬੜੇ ਕਾਰਨ ਸੀ, ਲਹਿਜਾ ਗਲਤ ਹੋ ਸਕਦਾ ਪਰ ਗੱਲਾਂ ਤਾਂ ਕਾਫੀ ਹੱਦ ਤੱਕ ਸੱਚ ਸੀਗੀਆਂ। ਦੂਸਰੀ ਗੱਲ ਜਿਹੜੀ ਉਹ ਰੋਣ ਦੀ ਗੱਲ ਕੀਤੀ ਹੈ, ਉਹਦਾ ਕਾਰਨ ਇਹ ਹੈ ਵੀ ਹੁਣ ਜਦੋਂ ਇੱਕ ਬੰਦਾ ਕੋਈ ਐਡਾ ਵੱਡਾ ਕੰਮ ਕਰੇ ਹੈ ਨਾ, ਐਡਾ ਵੱਡਾ ਪਾਜ ਉਘੜ ਜੇ, ਉਹ 'ਤੇ ਚਾਰੇ ਬੰਨੇ ਪ੍ਰੈਸ਼ਰ ਹੋਵੇ ਅਤੇ ਉਹ ਬੰਦਾ ਇਹ ਮਹਿਸੂਸ ਕਰੇ ਮੈਂ ਇਕੱਲਾ ਪੈ ਗਿਆ, ਅਤੇ ਸੁਭਾਵਿਕ ਆ ਫਿਰ ਉਦੋਂ ਬੰਦੇ ਦੀ ਭਾਵਨਾ ਜਿਹੜੀ ਆ, ਆਖਰ ਰੱਬ ਤਾਂ ਹੈ ਨਹੀਂ, ਇਨਸਾਨ ਹੀ ਹੈ ਨਾ, ਤਾਂ ਫਿਰ ਅੰਦਰ ਦੀ ਭਾਵਨਾ ਜਿਹੜੀ ਉਹ ਕਿਸੇ ਨਾ ਕਿਸੇ ਰੂਪ 'ਚ ਬਾਹਰ ਆ ਜਾਂਦੀ ਹੈ, ਉਹਦੀ ਹੰਝੂਆਂ ਦੇ ਰੂਪ ਵਿੱਚ ਆ ਗਈ। ਪਰ ਮੈਂ ਉਸ ਉਸੇ ਦਿਨ ਉਹਦੇ ਨਾਲ ਗੱਲ ਹੋਈ ਸੀਗੀ ਅਤੇ ਉਹਨੇ ਗੱਲ ਕਹੀ ਸੀ ਵੀ ਪਰਵਾਹ ਨਾ ਕਰ, ਸਾਰਾ ਪੰਥ ਤੇਰੇ ਨਾਲ ਖਲੋਤਾ ਵਾ, ਸਵਾ ਲੱਖ ਹੀ ਬੜਾ ਹੁੰਦਾ ਵਾ, ਹੁਕਮ ਸਾਨੂੰ ਮਹਾਰਾਜ ਸਵਾ ਲੱਖ ਹੀ ਸਿਰ ਬਹੁਤ ਆ, ਪਰ ਬਿਲਕੁਲ ਨਾਲ ਆ ਤੇਰੇ, ਚੜ੍ਹਦੀ ਕਲਾ ਨਾਲ ਡਟਿਆ ਰਹਿ। ਦੂਸਰੀ ਗੱਲ ਦੀ ਫੇਮ ਤੁਸੀਂ ਕੀਤੀ ਆ, ਬਿਲਕੁਲ ਜੇ ਤੁਸੀਂ ਗੱਲ ਇਹ ਕਰਦੇ ਹੋ ਕਿ ਉਹਨੂੰ ਕੰਮ ਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ ਸੀ ਵੀ ਲੋਕਾਂ ਦੇ ਵਿੱਚ, ਆਮ ਲੋਕਾਂ 'ਤੇ ਇਹ ਚੀਜ਼ ਨਾ ਜਾਂਦੀ, ਆਪਣੇ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਦੇ ਤਖਤ ਸਾਹਿਬਾਨ ਦੇ ਆਗੂਆਂ ਦੀ ਹਾਜ਼ਰੀ ਵਿੱਚ ਜਿਹੜਾ ਸੀਗਾ ਉਹ ਸਾਰਾ ਕੁਝ ਹੁੰਦਾ, ਪਰ ਆਫ the record ਹੁੰਦਾ। ਪਰ ਉਹਦਾ ਕਾਰਨ ਇਹ ਸੀ ਵੀ ਆਫ the record ਨਹੀਂ ਕੀਤਾ ਇਸ ਕਰਕੇ ਵੀ ਉਹ ਜਦੋਂ ਹਾਲਾਤ ਬਣੇ ਸੀ ਜਿਹੜੇ, ਉਹਨਾਂ ਹਾਲਾਤਾਂ ਦੇ ਵਿੱਚ ਬਿਲਕੁਲ ਸਪਸ਼ਟ ਸੀ ਵੀ ਜੇ ਆਫ the record ਕੀਤਾ ਜਾਂਦਾ ਤੇ ਫਿਰ ਉਹ ਬਾਬੇ ਨੂੰ ਸਜ਼ਾ ਨਹੀਂ ਸੀ ਹੋਣੀ, ਉਹ 'ਤੇ ਪਰਚਾ ਨਹੀਂ ਸੀ ਹੋਣਾ, ਈਵਨ ਉਲਟਾ ਮਹਿਰੋਂ ਦੇ ਉੱਤੇ ਜਿਹੜਾ ਸੀ ਪਰਚਾ ਹੋਣਾ ਸੀ, ਹੁਣ ਤੱਕ ਸ਼ਾਇਦ ਇਹਨੇ ਜੇਲ੍ਹ 'ਚ ਬੈਠਾ ਹੋਣਾ ਸੀ ਜਾਂ ਇਹਨੂੰ ਕਿੰਨੇ ਕੁ ਠੋਕ ਦੇਣਾ ਸੀਗਾ, ਕਿਉਂਕਿ ਬਹੁਤ ਵੱਡਾ ਕੰਮ ਕੀਤਾ ਇਹਨੇ, ਬਹੁਤ ਜਿਹੜੇ ਲੋਕਾਂ ਨੂੰ ਹੱਥ ਪਾਇਆ ਬਹੁਤ ਵੱਡੇ ਲੈਵਲ ਦੇ ਲੋਕ ਨੇ, ਉਹਨਾਂ ਦੇ ਬੜੇ ਬੜੇ ਸੰਬੰਧ ਨੇ, ਇਸ ਕਰਕੇ ਤਾਂ ਇੰਨਾ ਪ੍ਰੈਸ਼ਰ ਉੱਤੇ ਪਿਆ, ਐਫ ਆਈ ਆਰ ਤਾਂ ਕੈਂਸਲ ਹੁੰਦੀਆਂ ਜਿੱਦਾਂ ਹੋਈਆਂ।
ਇਹ ਵੀ ਗੱਲ ਹੋਈ ਸੀਗੀ ਕਿ ਬਾਬੇ ਦੇ ਅੱਗੇ ਤੱਕ ਲਿੰਕ ਬਹੁਤ ਹੈ, ਉਹ ਕੁਝ ਵੀ ਕਰਾ ਸਕਦਾ ਜੀ।
ਨਹੀਂ ਤਾਂ ਸਾਹਮਣੇ ਆਇਆ ਸਾਰਾ ਕੁਝ, ਉਹ ਤਾਂ ਰਿਕਾਰਡਿੰਗਾਂ ਸੁਣਾਈਆਂ ਉਹਨੇ ਮੀਡੀਆ ਨੂੰ, ਉਹਨੂੰ ਫੋਨ ਆਏ ਨੇ, ਬਾਹਰੋਂ ਧਮਕੀਆਂ ਆਈਆਂ ਨੇ, ਉਹਨੇ ਸਭ ਕੁਝ ਸੁਣਾਇਆ ਮੀਡੀਆ ਸਾਹਮਣੇ, ਪ੍ਰਸ਼ਾਸਨ ਸਾਹਮਣੇ ਰੱਖਿਆ ਉਹਨੇ, ਤੇ ਇਸ ਕਰਕੇ ਉਹ ਜਨਤਕ ਤਾਂ ਕੀਤਾ ਗਿਆ, ਨਹੀਂ ਤੇ ਜਨਤਕ ਨਹੀਂ ਸੀ ਕਰਨਾ। ਕਰਨਾ ਤਾਂ ਉਹਨੂੰ ਉਸ ਲੈਵਲ 'ਤੇ ਸੀ ਜੋ ਧਾਰਮਿਕ ਬਣਦਾ, ਵੀ ਉਹਨੂੰ ਉਸ ਸਥਾਨ ਤੋਂ ਬਾਹਰ ਕੱਢ ਦਿੰਦੇ, ਬਾਣਾ ਲਵਾ ਲੈਂਦੇ ਤੇ ਗਾਂਹ ਤੋਂ ਉਹਨੂੰ ਕਿਸੇ ਸਥਾਨ ਦੀ ਸੇਵਾ ਨਾ ਕਰਨ ਦਿੰਦੇ, ਉਹਨੂੰ ਖਾਰਜ ਕਰਦੇ ਪੰਥ ਵਿੱਚੋਂ, ਰੋਟੀ ਬੀੜੀ ਸਾਂਝ ਮੁਕਾ ਦਿੰਦੇ ਉਹਦੀ, ਹਨਾ, ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕਰਵਾ ਦਿੰਦੇ। ਪਰ ਪ੍ਰੋਬਲਮ ਇੱਥੇ ਇਹ ਆ ਵੀ ਜੇ ਉਹ ਜਨਤਕ ਨਾ ਕੀਤਾ ਜਾਂਦਾ ਤੇ ਉਹ ਪ੍ਰੈਸ਼ਰ ਨਹੀਂ ਸੀ ਬਣਨਾ ਪਬਲਿਕ ਦਾ, ਸੰਗਤ ਦਾ, ਤੇ ਸੰਗਤ ਨੂੰ ਨਹੀਂ ਉੱਠਣਾ ਸੀਗਾ, ਕਿਉਂਕਿ ਸਾਡੇ ਹਾਲਾਤ ਨੇ ਵੀ ਸਾਨੂੰ ਜਿੰਨ ਚਿਰ ਕੋਈ ਧੱਕਾ ਨਾ ਨਾ ਪਿੱਛੋਂ ਮਾਰੇ, ਓਨਾ ਚਿਰ ਅਸੀਂ ਖਲੋਤੇ ਰਹਿੰਦੇ ਆਰਾਮ ਨਾਲ। ਸੋ ਇਸੇ ਕਰਕੇ ਸ਼ਾਇਦ ਸਾਨੂੰ ਅੱਜ ਕੁੱਟ ਵੀ ਪੈ ਰਹੀ ਆ, ਆਪਣੇ ਹੱਕਾਂ ਵਾਸਤੇ ਜਾਗਰੂਕ ਨਹੀਂ ਹੁੰਦੇ ਵੀ ਇੱਕ ਬੰਦਾ ਉਹ ਬੋਲਦਾ ਵਾ ਤੇ ਉਸ ਬੰਦੇ ਦੇ ਸਿਰ ਤੇ ਸੁੱਟ ਦਿੰਦੇ ਵੀ ਇਹੋ ਕਰੂਗਾ। ਜਿਵੇਂ ਅੰਮ੍ਰਿਤਪਾਲ ਸਿੰਘ, ਆਪਣਾ ਸਿੰਘ ਡਿਬਰੂਗੜ੍ਹ ਨੌਜਵਾਨ ਬੈਠੇ ਨੇ, ਉਹਨਾਂ ਨਾਲ ਵੀ ਇਹੋ ਵਰਤਾਰਾ ਹੋ ਰਿਹਾ, ਇਹੋ ਹੋਇਆ ਵੀ ਸਾਡਾ ਤਾਂ ਜਿਸ ਲੋੜ ਸੀ ਜਿਸ ਸਮੇਂ ਉਹਦੇ ਨਾਲ ਖੜਨ ਦੀ, ਉਦੋਂ ਨਹੀਂ ਖੜੇ।
ਅੱਛਾ, ਬੜੀਆਂ ਸੰਸਥਾਵਾਂ ਹੈਗੀਆਂ ਜੋ ਜਾਂ ਕਹਿ ਲਈਏ ਜਥੇਬੰਦੀਆਂ ਜੋ ਕਹਿੰਦੀਆਂ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ, ਇੱਕ ਨਿਸ਼ਾਨ ਸਾਹਿਬ ਥੱਲੇ, ਪਰ ਇਕੱਠੇ ਕੋਈ ਹੋ ਨਹੀਂ ਪਾ ਰਹੇ, ਕੋਈ ਵੱਖ ਚੱਲ ਰਿਹਾ ਜੀ, ਕੋਈ ਵੱਖ ਚੱਲ ਰਿਹਾ। ਲੱਗਦਾ ਨਹੀਂ ਹੈ ਕਿ ਸਿੱਖ ਪੰਥ ਦੀ ਕਮਜ਼ੋਰੀ ਇਹੀ ਹੈ?
ਬਿਲਕੁਲ ਜੀ, ਵੇਖੋ ਸਾਨੂੰ ਗੁਰੂ ਸਾਹਿਬ ਨੇ ਹੁਕਮ ਕੀਤਾ, ਪਵਿੱਤਰ ਗੁਰਬਾਣੀ 'ਚ ਸਾਡੇ ਗ੍ਰੰਥਾਂ 'ਚ ਦਰਜ ਆ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਨਾ, ਹਰਨਾਮੇ ਕੀ ਹੋ ਜੋੜੀ ਗੁਰਮੁਖ ਬੈਠੋ ਸਭਾ ਵਿਛਾਏ। ਬਿਲਕੁਲ ਜਦੋਂ ਵੀ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਹੋਵੇ, ਉਦੋਂ ਅਸੀਂ ਸਫਾ ਵਿਛਾ ਕੇ ਬਹਿਣਾ, ਅਸੀਂ ਉੱਤੇ ਵਿਚਾਰ ਕਰਨੀ ਹੈ, ਉਹਦੇ ਤੇ ਐਕਸ਼ਨ ਰਿਐਕਸ਼ਨ ਜੋ ਵੀ ਕਰਨਾ ਉਹ ਕਰਨਾ। ਪੁਰਾਤਨ ਸਮਿਆਂ 'ਚ ਇੱਦਾਂ ਹੀ ਹੁੰਦਾ ਸੀ, ਮਿਸਲਾਂ ਦੇ ਸਮੇਂ ਇੱਦਾਂ ਹੁੰਦਾ ਸੀਗਾ, ਮਿਸਲਾਂ ਵੱਖ-ਵੱਖ ਲੜਦੀਆਂ ਸੀ, ਮਤਭੇਦ ਹੁੰਦੇ ਸੀ ਮਿਸਲਾਂ ਦੇ, ਆਪਸ 'ਚ ਵੀ ਲੜਦੇ ਸੀ, ਪਰ ਜਦੋਂ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਆਉਂਦੀ ਸੀ, ਅਬਦਾਲੀ ਚੜ੍ਹ ਕੇ ਆਉਂਦਾ ਸੀ, ਮਿਸਲਾਂ ਇੱਕ ਹੋ ਜਾਂਦੀਆਂ ਹੁੰਦੀਆਂ ਸੀ। ਮੱਸਾ ਆਇਆ, ਮਿਸਲਾਂ ਇੱਕ ਹੋ ਗਈਆਂ। ਹੁਣ ਪ੍ਰੋਬਲਮ ਕੀ ਹੋ ਗਈ ਆ ਵੀ ਹੁਣ ਅਸੀਂ ਉਲਝ ਗਏ ਹਾਂ ਨਿੱਜ ਦੇ ਵਿੱਚ। ਇਹ ਬਿਲਕੁਲ ਸੱਚ ਆ, ਕੌੜਾ ਵਾ, ਜਿਹੜਾ ਸ਼ਾਇਦ ਸਾਨੂੰ ਚੰਗਾ ਨਹੀਂ ਲੱਗਦਾ। ਜਦੋਂ ਅਸੀਂ ਬੋਲਦੇ ਹਾਂ ਸਾਨੂੰ ਬਹੁਤ ਸਾਡੇ ਆਪਣੇ ਹੀ ਕਹਿੰਦੇ ਆ ਵੀ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ, ਪਰ ਇਹ ਸੱਚ ਆ ਵੀ ਅਸੀਂ ਆਪੋ ਆਪਣੇ ਨਿੱਜ ਦੇ ਵਿੱਚ ਉਲਝ ਗਏ ਹਾਂ। ਸਾਡੀਆਂ ਧੌਣਾਂ 'ਚ ਆ ਗਏ ਕਿੱਲੇ ਕਿੱਲੇ, ਇਹ ਆ ਗਏ ਵੀ ਮੈਂ ਵੱਡਾ ਜਥੇਦਾਰ ਹਾਂ, ਮੈਂ ਵੱਡਾ ਲੀਡਰ ਹਾਂ, ਪੰਥ ਮੇਰੇ ਮੋਢਿਆਂ 'ਤੇ ਟਿਕਿਆ। ਇਹ ਭੁਲੇਖਾ ਹੈ ਤੇ ਬਾਬੇ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ। ਇੱਥੇ ਕੁਰਬਾਨੀਆਂ ਦੇਣ ਵਾਲੇ ਆਉਂਦੇ ਨੇ, ਜਾਂਦੇ ਨੇ, ਚਲ ਜਾਂਦੇ ਨੇ ਸੇਵਾਵਾਂ ਕਰਕੇ, ਫਿਰ ਹੋਰ ਆ ਜਾਂਦੇ ਨੇ, ਹੋਰ ਸੇਵਾਵਾਂ ਕਰ ਜਾਂਦੇ ਨੇ। ਇਸ ਕਰਕੇ ਇਹ ਚੀਜ਼ ਅਸੀਂ ਦਿਮਾਗ 'ਚੋਂ ਕੱਢੀਏ ਵੀ ਅਸੀਂ ਹੀ ਸਿਰ 'ਤੇ ਮੋਢਿਆਂ 'ਤੇ ਪੰਥ ਚੱਕੀ ਫਿਰਦੇ ਹਾਂ। ਕਰੀਏ ਤਾਂ ਇਹ ਵੀ ਜਦੋਂ ਵੀ ਗੱਲ ਗੁਰੂ ਗ੍ਰੰਥ ਗੁਰੂ ਪੰਥ ਦੀ ਆਉਂਦੀ ਆ, ਸਿਧਾਂਤਾਂ ਦੀ ਆਉਂਦੀ ਆ, ਸਾਡੇ ਸੌ ਮਤਭੇਦ ਹੋਣ, ਪਰ ਸਾਡਾ ਫਰਜ਼ ਬਣਦਾ ਵੀ ਅਸੀਂ ਪਿੱਠ ਨਾਲ ਪਿੱਠ ਜੋੜ ਕੇ ਖੜ੍ਹ ਜਾਈਏ। ਬਾਬਾ ਬੋਤਾ ਸਿੰਘ, ਗਰਜਾ ਸਿੰਘ ਦਾ ਇਤਿਹਾਸ ਜਿਹੜਾ ਅਸੀਂ ਪੜ੍ਹਦੇ ਹਾਂ, ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਲੈ ਕੇ ਜਾਈਏ। ਪਰ ਇਹ ਸਾਡੀ ਤਰਾਸਦੀ ਅੱਜ ਵੀ ਜਦੋਂ ਵੀ ਸਾਡਾ ਇਕੱਠੇ, ਵੇਖੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉੱਤੇ ਕੁਝ ਨਹੀਂ ਸੀ ਹੈਗਾ ਸਿੱਖ ਵਾਸਤੇ। ਬਾਕੀ ਇਹ ਤਾਂ ਘਟਨਾਵਾਂ ਨੂੰ ਮੈਂ ਛੋਟੀਆਂ-ਮੋਟੀਆਂ ਗੱਲਾਂ ਗਿਣਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਉੱਪਰ ਸਾਡੇ ਵਾਸਤੇ ਮਰਨ ਸੀ। ਪਰ ਮੈਂ ਇਹ ਦੇਖ ਰਿਹਾ ਵਾਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਹੋਈ ਗੱਲ ਅੱਜ ਇੱਥੇ ਪਹੁੰਚ ਗਈ ਚੌਵੀ ਤੱਕ। ਫਰਕ ਪੈਂਦਾ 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 ਇੱਥੇ ਪੈ ਗਿਆ ਵੀ ਅੱਜ ਕਿਤੇ ਬੇਅਦਬੀ ਹੁੰਦੀ ਆ, ਸਿੱਖਾਂ ਨੂੰ ਫਰਕ ਹੀ ਨਹੀਂ ਪੈਂਦਾ। ਈਵਨ ਬਹੁਤਾਂਤ ਸਿੱਖਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਆ ਵੀ ਮਸਲਾ ਦਬਾ ਲਿਆ ਜਾਵੇ। ਸਾਡੀਆਂ ਸੰਸਥਾਵਾਂ ਦੀ ਵੀ ਕੋਸ਼ਿਸ਼ ਇਹ ਹੁੰਦੀ ਆ ਮਸਲਾ ਦਬਾ ਲਿਆ ਜਾਵੇ, ਇਹ ਸੰਗਤ ਸਾਹਮਣੇ ਆਵੇ ਹੀ ਨਾ। ਇਸ ਤੋਂ ਵੱਡੀ ਤਰਾਸਦੀ ਸਾਡੀ ਕੋਈ ਨਹੀਂ, ਤਾਂ ਹੀ ਸਾਨੂੰ ਗੁਰੂ ਦੀ ਮਾਰ ਪੈ ਰਹੀ ਆ। ਪਰ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ, ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਨਹੀਂ ਇਕੱਠੇ ਹੋ ਕੇ ਤੁਰ ਸਕਦੇ, ਫਿਰ ਮੈਨੂੰ ਲੱਗਦਾ ਵੀ ਸਾਨੂੰ ਆਪਣੇ ਆਪ ਨੂੰ ਪੰਥਕ ਕਹਿਣ ਦਾ, ਆਪਣੇ ਆਪ ਨੂੰ ਆਗੂ ਕਹਿਣ ਦਾ, ਸੇਵ ਸੇਵਾਦਾਰ ਕਹਿਣ ਦਾ, ਸਿੱਖ ਕਹਿਣ ਦਾ ਹੱਕ ਨਹੀਂ ਹੈਗਾ।
ਸੋ ਆਖਰੀ ਸਵਾਲ ਕਰਾਂਗੇ, ਲੱਗਦਾ ਜੀ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਸੀ, ਵੱਧ ਤੋਂ ਵੱਧ ਜੋ ਸਜ਼ਾ ਬਣਦੀ ਆ ਉਹ ਦੇਣੀ ਚਾਹੀਦੀ ਸੀਗੀ, ਨਾ ਸਿਫਾਰਿਸ਼ ਹੋਣੀ ਜਾਂਦੀ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਇਕੱਲੇ ਆ ਜਾਂ ਪੰਥ ਨਾਲ ਖੜਾ ਹੈ ਜੀ?
ਪਹਿਲਾਂ ਤਾਂ ਮੈਂ ਤੁਹਾਨੂੰ ਪ੍ਰਸ਼ਾਸਨ ਦੀ ਗੱਲ ਦੱਸ ਦਿਆਂ ਵੀ ਵੇਖੋ ਇਹ ਤਰਾਸਦੀ ਸਾਡੀ, ਵੀ ਪਰਮਜੀਤ ਸਿੰਘ ਅਕਾਲੀ ਫੇਸਬੁੱਕ ਦੇ ਉੱਤੇ ਕੁਝ ਚਾਰ ਅੱਖਰ ਲਿਖਦੇ ਨੇ ਜਜ਼ਬਾਤ ਆਪਣੇ, ਉਸੇ ਵੇਲੇ ਸਾਨੂੰ ਥਾਣਿਆਂ 'ਚੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਵੱਡੇ ਅਫਸਰ ਬੁਲਾ ਲੈਂਦੇ ਨੇ। ਇਹ ਸਾਡਾ ਹੁੰਦਾ, ਮੈਂ ਔਨ ਰਿਕਾਰਡ ਕਹਿ ਰਿਹਾ ਸੀ, ਕਦੀ ਕਹਿ ਨਹੀਂ, ਮੈਂ ਕਦੀ ਇਹ ਗੱਲਾਂ ਦੱਸੀਆਂ ਨਹੀਂ, ਪਰ ਤੁਸੀਂ ਸਵਾਲ ਕੀਤਾ ਤੁਹਾਨੂੰ ਦੱਸਣਾ ਜ਼ਰੂਰੀ ਸਮਝਦਾ। ਸਾਡਾ ਹੁੰਦਾ, ਈਵਨ ਅਸੀਂ ਕੋਈ ਪ੍ਰੋਗਰਾਮ ਉਲੀਕਿਆ ਹੋਵੇ ਪੰਥ ਨੇ ਤੇ ਉੱਥੇ ਪ੍ਰਸ਼ਾਸਨ ਨੇ ਸਾਨੂੰ ਨਾ ਜਾਣ ਦੇਣਾ ਹੋਵੇ ਤੇ ਸਾਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾਂਦਾ, ਠੀਕ ਹੈ, ਸਾਨੂੰ ਥਾਣਿਆਂ 'ਚ ਬਿਠਾਇਆ ਜਾਂਦਾ, ਜਲੀਲ ਕੀਤਾ ਜਾਂਦਾ ਕਹਿ ਸਕਦਾ। ਜੇ ਸਾਡੇ ਵਾਸਤੇ ਕਾਨੂੰਨ ਆਪਣੇ ਆਪ ਹੀ ਬਿਨਾਂ ਕਿਸੇ ਦੇ ਕਹੇ ਕੰਮ ਕਰਨ ਲੱਗ ਪੈਂਦੇ ਨੇ, ਜੇ ਫੇਸਬੁੱਕ ਤੇ ਪੋਸਟ ਪਾਈ ਤੇ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਹੁੰਦੀ ਪਰ ਪ੍ਰਸ਼ਾਸਨ ਐਕਟਿਵ ਹੋ ਜਾਂਦਾ। ਇੱਥੇ ਤਾਂ ਇੰਨਾ ਕੁਝ ਹੋ ਰਿਹਾ, ਇੰਨੀਆਂ ਵੱਡੀਆਂ ਘਟਨਾਵਾਂ ਹੋ ਗਈਆਂ, ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਗਈਆਂ, ਦੋ ਸੌ ਪਚਾਨਵੇਂ ਦੀ ਨਾਰਮਲ ਧਾਰਾ ਲੱਗਦੀ ਹੈ ਸਿਰਫ ਇੱਕ, ਕੋਈ ਸਖਤ ਕਾਨੂੰਨ ਨਹੀਂ ਬਣਦੇ। ਤੇ ਉਦੋਂ ਪ੍ਰਸ਼ਾਸਨ ਜਿਹੜਾ ਵਾ ਉਹ ਕਿਹਨੂੰ ਉਡੀਕਦਾ ਵੀ ਅਸੀਂ ਜਾਈਏ, ਪਹਿਲਾਂ ਉਹਨਾਂ ਨੂੰ ਮੰਗ ਪੱਤਰ ਦਈਏ। ਅੱਛਾ, ਮੰਗ ਪੱਤਰ ਹੀ ਦੇ ਦੇ ਵੇਖ ਲਿਆ ਸੀ, ਬਹੁਤ ਵਾਰ ਬੜੀਆਂ ਘਟਨਾਵਾਂ ਇੱਦਾਂ ਦੀਆਂ ਹੋਈਆਂ, ਅਸੀਂ ਮੰਗ ਪੱਤਰ ਦਿੰਦੇ ਦਿੰਦੇ ਥੱਕ ਗਏ, ਪਰ ਸਾਡੇ ਉਹ ਮੰਗ ਪੱਤਰਾਂ ਦੇ ਉੱਤੇ ਮਿੱਟੀ ਜੰਮ ਗਈ, ਉਹ ਉੱਤੇ ਕਾਰਜ ਨਹੀਂ ਹੋਏ। ਜਿਵੇਂ ਕਿ ਜੇ ਆਪਾਂ ਪਵਿੱਤਰਤਾ ਦੀ ਗੱਲ ਕਰੀਏ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ, ਤੰਬਾਕੂ ਦੀਆਂ ਗੱਲਾਂ ਕਰਦੇ ਹਾਂ, ਠੇਕਿਆਂ ਦੀਆਂ ਗੱਲਾਂ ਕਰਦੇ ਹਾਂ, ਮੀਟ ਦੀਆਂ ਹਾਤਿਆਂ ਦੀਆਂ ਗੱਲਾਂ ਕਰਦੇ ਹਾਂ, ਗੁਰੂ ਘਰਾਂ ਦੇ ਲਾਗੇ ਲਾਗੇ, ਸਕੂਲਾਂ ਦੇ ਲਾਗੇ ਲਾਗੇ, ਮੰਦਰਾਂ ਦੇ ਲਾਗੇ ਲਾਗੇ, ਉਹਦੇ ਵਾਸਤੇ ਵੀ ਸਾਨੂੰ ਜਿਹੜਾ ਪਤਾ ਨਹੀਂ ਕਿੰਨੇ ਮੰਗ ਪੱਤਰ, ਕਿੰਨਾ ਸਟਰਗਲ ਕਰਨਾ ਪਿਆ। ਠੀਕ ਹੈ, ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਕਰੀਏ ਤੇ ਜਾ ਕੇ ਆਪ ਜਾ ਕੇ ਬੇਨਤੀਆਂ ਕਰਨੀਆਂ ਪੈਂਦੀਆਂ ਨੇ। ਬਹੁਤ ਕੁਛ ਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਪ੍ਰਸ਼ਾਸਨ ਦਾ ਫਰਜ਼ ਬਣਦਾ, ਜਿੱਥੇ ਗਲਤ ਹੋਇਆ ਉੱਥੇ ਇਹ ਨਾ ਉਡੀਕਿਆ ਜਾਵੇ ਵੀ ਕੋਈ ਆ ਕੇ ਸ਼ਿਕਾਇਤ ਕਰੂਗਾ ਜਾਂ ਇਹਦੇ ਪਿੱਛੇ ਕੋਈ ਤਾਕਤ ਆ। ਤੇ ਅਸੀਂ ਬਿਲਕੁਲ, ਤੁਸੀਂ ਜਿਸ ਅਹੁਦੇ ਤੇ ਬੈਠੇ ਹੋ, ਤੁਹਾਨੂੰ ਮਹਾਰਾਜ ਨੇ ਅਹੁਦਾ ਬਖਸ਼ਿਆ ਇਨਸਾਫ ਕਰਨ ਵਾਸਤੇ, ਤੇ ਗਲਤ ਨੂੰ ਗਲਤ ਕਹੋ ਠੋਕ ਕੇ ਉਸੇ ਵੇਲੇ। ਮੈਂ ਤੁਹਾਨੂੰ ਇਹ ਘੱਟ ਨਹੀਂ ਦੱਸ ਦੇਣਾ, ਚਲੋ ਮੈਂ ਕਿਸੇ ਦੀ ਤਾਰੀਫ ਨਹੀਂ ਕਰ ਰਿਹਾ, ਜਿਹੜੇ ਇਸ ਵੇਲੇ ਇੰਚਾਰਜ ਨੇ ਇੱਥੇ ਥਾਣਾ ਬੀ ਡਿਵੀਜ਼ਨ, ਸ਼ਾਇਦ ਜਸਵੀਰ ਸਿੰਘ ਨਾਮ ਨਾਮ ਸਿੰਘ ਦਾ, ਉਹ ਜਸਵੀਰ ਸਿੰਘ ਹੀ ਹੈ ਨਾ। ਜਦੋਂ ਆਹ ਘਟਨਾ ਹੋਈ ਬੱਚੀ ਵਾਲੀ, ਜਿਹੜੀ ਉਹ ਮੋਟਰਸਾਈਕਲ ਤੇ ਉਹਨੇ ਘਿਨਾਉਣੀ ਹਰਕਤ ਕੀਤੀ, ਯਕੀਨ ਕਰਿਓ ਉਸ ਸਿੰਘ ਨੇ, ਉਸ ਨੌਜਵਾਨ ਨੇ, ਵੀਰ ਨੇ, ਐਸਐਚਓ ਸਾਹਿਬ ਨੇ, ਇੰਚਾਰਜ ਸਾਹਿਬ ਨੇ, ਸਾਰੀ ਰਾਤ ਸੁੱਤਾ ਨਹੀਂ ਸਿੰਘ ਨੌਜਵਾਨ, ਆਪਣਾ ਸਟਾਫ ਲੈ ਕੇ ਸਾਰੀ ਰਾਤ ਤੁਰਿਆ ਫਿਰਦਾ ਰਿਹਾ ਉਸ ਦੋਸ਼ੀ ਨੂੰ ਲੱਭਣ ਵਾਸਤੇ, ਤੇ ਲੱਭਿਆ ਉਹਨੇ ਬੰਦੇ ਨੇ। ਪਤਾ ਲੱਗਾ ਨਾ, ਮਜ਼ਾ ਆਇਆ ਵੀ ਹਾਂ ਅਸੀਂ ਸਵੇਰੇ ਗਏ ਤੇ ਸਾਡੇ ਜਾਣ ਤੋਂ ਪਹਿਲਾਂ ਉਹਨੇ ਪਰਚਾ ਕੀਤਾ ਹੋਇਆ ਸੀਗਾ। ਮਤਲਬ ਇੱਥੋਂ ਲੱਗਦਾ ਪਤਾ ਵੀ ਉਹ ਵੀ ਸਮਝਦਾ ਵੀ ਧੀ ਆ ਕਿਸੇ ਦੀ, ਸ਼ਾਇਦ ਉਹ ਵੀ ਧੀ ਵਾਲਾ ਹੋਊਗਾ, ਨਾ ਵੀ ਧੀ ਵਾਲਾ ਹੋਵੇ, ਉਹ ਸਿੱਖ ਆ ਗੁਰੂ ਦਾ, ਪੰਜਾਬੀ ਆ, ਤੇ ਉਹਨੇ ਆਪਣੀ ਉਸ ਗੈਰਤ ਨੂੰ, ਆਵਾਜ਼ ਨੂੰ ਸੁਣਿਆ ਤੇ ਉਹਨੇ ਐਕਸ਼ਨ ਲਿਆ, ਠੀਕ ਆ ਨਾ। ਇਸ ਕਰਕੇ ਇਦਾਂ ਦੇ ਵੀ ਤਾਂ ਹੈਗੇ ਨੇ, ਪਰ ਮੇਰੀ ਬੇਨਤੀ ਹੈ ਵੀ ਫਿਰ ਕੇਪੀਐਸ ਗਿੱਲ ਵਰਗੇ ਵੀ ਹੈਗੇ ਨੇ ਜਿਹੜੇ ਇਹੋ ਵਰਤਾਰਾ ਵਰਤਾਉਂਦੇ ਨੇ, ਜਿਹੜਾ ਹਮੇਸ਼ਾ ਸਿੱਖਾਂ ਨੂੰ ਹੀ ਨੀਵਾਂ ਵਿਖਾਉਂਦਾ, ਸਿੱਖਾਂ ਨਾਲ ਧੱਕਾ ਕਰਦਾ। ਸੋ ਜੇ ਕਾਨੂੰਨ ਦੀ ਗੱਲ ਕਰਦੇ ਹੋ ਤੇ ਕਾਨੂੰਨ ਦਾ ਫਰਜ਼ ਬਣਦਾ ਵੀ ਫਿਰ ਹਰ ਇੱਕ ਵਾਸਤੇ ਇੱਕ ਹੋਵੇ, ਇੱਕੋ ਜਿਹਾ ਵਰਤਾਰਾ ਕਰੇ, ਜਿਹੜਾ ਜੁਰਮ ਜਿਹਦਾ ਬਣਦਾ ਉਹ ਸਜ਼ਾ ਦਿੱਤੀ ਜਾਵੇ। ਹੁਣ ਚਰਨ ਘਾਟ ਵਾਲੀ ਤੁਸੀਂ ਗੱਲ ਕਰਦੇ ਹੋ, ਤੁਹਾਡੇ ਸਾਹਮਣੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਗੱਲ ਕਹੀ ਵੀ ਕਿੱਡਾ ਵੱਡਾ ਉੱਤੇ ਪ੍ਰੈਸ਼ਰ ਪਿਆ, ਨਾਂ ਲੈ ਲੈ ਕੇ ਅਫਸਰਾਂ ਦੇ ਨੇ ਬੋਲੇ ਕਿ ਮੇਰੇ ਤੇ ਇੰਨਾ ਵੱਡਾ ਪ੍ਰੈਸ਼ਰ ਜਿਹੜਾ ਸੀਗਾ। ਜਿਹੜੀ ਸੰਗਤ, ਹੁਣ ਤੁਸੀਂ ਆਖਰੀ ਸਵਾਲ ਕੀਤਾ ਵੀ ਕੀ ਸੰਗਤ ਨਾਲ ਹੈ, ਬਿਲਕੁਲ ਪੰਥ ਨਾਲ ਹੈ ਜੀ, ਕਿਉਂ ਨਹੀਂ ਹੋਊਗਾ ਪੰਥ ਨਾਲ? ਪੰਥ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਭਾਵੇਂ ਸੌ ਵਾਰ ਨਾ ਖਲੋਵੇ, ਪਰ ਗੁਰੂ ਸਾਹਿਬ ਦੀ ਸਰਕਾਰ ਵਾਸਤੇ ਤਾਂ ਖਲੋਊਗਾ ਨਾ, ਆਪਣੀ ਮਰਿਆਦਾ ਵਾਸਤੇ, ਆਪਣੇ ਸਿਧਾਂਤਾਂ ਵਾਸਤੇ ਤੇ ਖਲੋਣਾ ਫਰਜ਼ ਬਣਦਾ ਨਾ, ਤੇ ਉਹ ਹਰ ਸਿੱਖ ਦਾ ਫਰਜ਼ ਬਣਦਾ। ਅਸੀਂ ਵੀ ਗਏ, ਆਪਣਾ ਸਿੱਖ ਇੱਕ ਹੋਣ ਦੇ ਨਾਤੇ ਫਰਜ਼ ਪੂਰਾ ਕੀਤਾ। ਅੱਗੇ ਵੀ ਜਦੋਂ ਕਿਤੇ ਲੋੜ ਪਊਗੀ, ਉਹਨੂੰ ਸਿੰਘ ਨੂੰ ਪਤਾ ਵੀ ਆ, ਸਾਡੇ ਚਲੋ ਆਪਸ 'ਚ ਹੁੰਦੇ ਨੇ ਵਿਚਾਰਾਂ, ਪਰ ਇਹ ਗੱਲ ਉਹਨੂੰ ਕਹਿ ਕੇ ਆਏ, ਜਦੋਂ ਲੋੜ ਪੈਂਦੀ ਆਵਾਜ਼ ਮਾਰੋ, ਅਸੀਂ ਹਾਜ਼ਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਿਲਕੁਲ ਇਹ ਸਵਾਲ ਜੋ ਖੜੇ ਹੋ ਰਹੇ ਸੀਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਫੇਮ ਲਈ ਕੀਤਾ। ਸੋ ਇਹ ਜੇਕਰ ਭਾਈ ਪਰਮਜੀਤ ਸਿੰਘ ਅਕਾਲੀ ਨੇ ਦੱਸਿਆ ਕਿ ਜਿਸ ਤਰੀਕੇ ਜੇਕਰ ਇਹ ਜਨਤਕ ਨਾ ਕੀਤੀ ਜਾਂਦੀ ਤਾਂ ਇੰਨਾ ਪ੍ਰੈਸ਼ਰ ਸੀਗਾ ਕਿ ਜਿਸ ਤਰੀਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਧਮਕੀਆਂ ਆ ਰਹੀਆਂ ਸੀਗੀਆਂ ਜਾਂ ਹੋਰ ਐਸੇ ਦਬਾਅ ਬਣਾਏ ਜਾ ਰਹੇ ਸੀਗੇ, ਕਿਉਂਕਿ ਬਾਬੇ ਦੀ ਗੱਲ ਕਰੀ ਤਾਂ ਕਾਫੀ ਪਹੁੰਚ ਰੱਖਦਾ, ਇਹ ਚੀਜ਼ਾਂ ਵੀ ਸਾਰੀਆਂ ਮੀਡੀਆ ਦੇ ਵਿੱਚ ਉਹਨਾਂ ਨੇ ਦੱਸੀਆਂ ਸੀਗੀਆਂ। ਪਰ ਹੁਣ ਗੱਲ ਕਰਦੇ ਹਾਂ ਤਾਂ ਪੰਥ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਖੜਾ ਹੋਇਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਤੇ ਜੋ ਇਹ ਗੱਲਾਂ ਉੱਠ ਰਹੀਆਂ ਸੀਗੀਆਂ ਕਿ ਉਹਨਾਂ ਨੂੰ ਵੀ ਇਸ ਦੇ ਉੱਤੇ ਕੁਝ ਬੋਲਣਾ ਚਾਹੀਦਾ ਸੀਗਾ। ਸੋ ਦੁਨਿਆਵੀ ਕੋਰਟ, ਜਿਵੇਂ ਉਹਨਾਂ ਨੇ ਦੱਸਿਆ ਕਿ ਕੋਰਟ ਦੇ ਵਿੱਚ ਜੇਕਰ ਕੋਈ ਕੇਸ ਚੱਲ ਰਿਹਾ ਤਾਂ ਜਥੇਦਾਰ ਸਾਹਿਬ ਦਾ ਹੁਕਮ ਦੀ ਜਿਹੜੀ ਹੈ ਉਲੰਘਣਾ ਹੋਏਗੀ ਜਾਂ ਉਸ ਦੀ ਕਹਿ ਸਕਦੇ ਹਾਂ ਪਾਲਣਾ ਨਾ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਉਹ ਵੀ ਨਿੰਦਣਯੋਗ ਹੋ ਸਕਦੀ ਹੈ। ਸੋ ਉਸ ਦੇ ਚੱਲਦੇ ਹਾਲੇ ਜਥੇਦਾਰ ਸਾਹਿਬ ਕੋਈ ਫੈਸਲਾ ਨਹੀਂ ਲੈ ਸਕਦੇ। ਜੇਕਰ ਉਹ ਫੈਸਲਾ ਲੈਣਗੇ ਤਾਂ ਸ਼ਾਇਦ ਪੰਥ ਕਬੂਲ ਕਰੇਗਾ ਹੀ, ਕਿਉਂਕਿ ਸਾਡੇ ਜਥੇਦਾਰ ਸਾਹਿਬ ਦਾ ਹੁਕਮ ਹੈ। ਸੋ ਫਿਲਹਾਲ ਲਈ ਮੈਨੂੰ ਇਜਾਜ਼ਤ, Amritsar Awaaz ਲਈ ਕੈਮਰਾਮੈਨ ਆਕਾਸ਼ ਦੇ ਨਾਲ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ। ਜੋ ਪਾਪੀ ਨੇ ਜੋ ਘਟਨਾ ਕੀਤੀ ਚਰਨ ਘਾਟ ਵਿਖੇ, ਇੱਕ ਤਾਂ ਉਹ ਜਗ੍ਹਾ ਵੀ ਬਦਨਾਮ ਹੋਈ, ਸਥਾਨ ਬਦਨਾਮ ਹੁੰਦਾ, ਦੂਸਰੇ ਪਾਸੇ ਕਿਵੇਂ ਦੇਖਦੇ ਹੋ ਕਿ ਜੋ ਚੀਜ਼ਾਂ ਹੁਣ ਇਹ ਹੋਣ ਲੱਗ ਗਈਆਂ, ਇਸ ਦੇ ਉੱਤੇ ਸਾਡੇ ਜਥੇਦਾਰ ਸਾਹਿਬ ਚੁੱਪ ਬੈਠੇ ਹੋਏ ਨੇ, ਕੁਝ ਜਥੇਬੰਦੀਆਂ ਵੀ ਚੁੱਪ ਬੈਠੀਆਂ ਹੋਈਆਂ, ਉਸ ਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਇਹ ਜਿਹੜਾ ਤੁਸੀਂ ਸਵਾਲ ਕੀਤਾ ਬਿਲਕੁਲ ਬਹੁਤ ਜ਼ਰੂਰੀ ਸਵਾਲ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਪੰਥ ਲਈ ਤੇ ਹਰ ਇੱਕ ਸਿੱਖ ਦੀ ਇੱਕ ਆਸ ਜਿਹੜੀ ਆ ਉੱਥੇ ਹੁੰਦੀ ਆ। ਹਰ ਕੋਈ ਆਸ ਰੱਖਦਾ ਉੱਥੋਂ, ਜਦੋਂ ਵੀ ਕੁਝ ਪੰਥ ਦੇ ਉੱਤੇ ਹੁੰਦਾ, ਕੋਈ ਹੋਣੀ ਵਾਪਰਦੀ ਆ, ਕੋਈ ਧੱਕਾ ਹੁੰਦਾ ਜਾਂ ਕੋਈ ਇੱਦਾਂ ਦੀ ਵੀ ਘਟਨਾ ਹੁੰਦੀ ਆ। ਸੋ ਸਵਾਲ ਉੱਠ ਰਹੇ ਨੇ, ਬਿਲਕੁਲ ਸਹੀ ਸਵਾਲ ਉੱਠ ਰਹੇ ਨੇ। ਜਦੋਂ ਕਿਸੇ ਮਨੁੱਖ ਤੇ ਕੋਰਟ ਕੇਸ ਚੱਲਦਾ ਹੋਵੇ ਨਾ, ਉਦੋਂ ਫਿਰ ਅਕਾਲ ਤਖਤ ਸਾਹਿਬ ਦੇ ਉੱਤੇ ਫੈਸਲਾ ਨਹੀਂ ਲੈ ਸਕਦੇ। ਉਹਦਾ ਕਾਰਨ ਇਹ ਹੁੰਦਾ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕੋਈ ਹੁਕਮ ਕਰ ਦਿੰਦੇ ਨੇ, ਕੱਲ੍ਹ ਨੂੰ ਦੁਨਿਆਵੀ ਕੋਰਟ ਦੇ ਵਿੱਚ ਉਹ ਉਹਦਾ ਉਲਟ ਹੋ ਜਾਂਦਾ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਹੁੰਦੀ।
ਗੱਲ ਕਰਦੇ ਹਾਂ, ਸਵਾਲ ਇਹ ਵੀ ਖੜੇ ਹੋ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕਮੈਂਟ ਪੜ੍ਹਦੇ ਹਾਂ ਪੋਸਟਾਂ ਦੇ ਥੱਲੇ ਤਾਂ ਸੰਗਤ ਇਹ ਆਖਦੀ ਇਹ ਤਾਂ ਸਾਰਾ ਫੇਮ ਲਈ ਕੀਤਾ ਹੋ ਸਕਦਾ। ਹੁਣ ਤੁਸੀਂ ਰੋਣ ਲੱਗ ਗਏ ਹੋ, ਪਹਿਲਾਂ ਤੁਸੀਂ ਹਰ ਜਥੇਬੰਦੀ ਨੂੰ ਮਾੜਾ ਆਖਿਆ, ਜਥੇਦਾਰ ਸਾਹਿਬ ਤੱਕ ਨੂੰ ਮਾੜਾ ਆਖਿਆ।
ਹੁਣ ਜਿਵੇਂ ਐਸਜੀਪੀਸੀ ਤੇ ਆਪਾਂ ਗੱਲ ਕਰਦੇ ਵੀ ਐਸਜੀਪੀਸੀ ਬੜੇ ਮਾੜੇ ਬੰਦੇ ਨੇ, ਪਰ ਐਸਜੀਪੀਸੀ ਬਾਦਲਾਂ ਦੇ ਗਲਬੇ ਹੇਠ ਆ। ਬਾਦਲ ਮਾੜੇ ਹੋ ਸਕਦੇ ਨੇ, ਐਸਜੀਪੀਸੀ ਨਹੀਂ ਨਾ ਮਾੜੀ।
ਗੱਲ ਹੋਈ ਸੀਗੀ ਕਿ ਬਾਬੇ ਦੇ ਅੱਗੇ ਤੱਕ ਲਿੰਕ ਬਹੁਤ ਹੈ, ਉਹ ਕੁਝ ਵੀ ਕਰਾ ਸਕਦਾ ਹੈ।
ਇਹ ਤਾਂ ਸਾਹਮਣੇ ਆਇਆ ਸਾਰਾ ਕੁਝ, ਉਹ ਤਾਂ ਰਿਕਾਰਡਿੰਗਾਂ ਸੁਣਾਈਆਂ ਉਹਨੇ ਮੀਡੀਆ ਨੂੰ।
ਬੜੀਆਂ ਸੰਸਥਾਵਾਂ ਹੈਗੀਆਂ ਜੋ ਜਾਂ ਕਹਿ ਲਈਏ ਜਥੇਬੰਦੀਆਂ ਜੋ ਕਹਿੰਦੀਆਂ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ, ਇੱਕ ਨਿਸ਼ਾਨ ਸਾਹਿਬ ਥੱਲੇ, ਪਰ ਇਕੱਠੇ ਕੋਈ ਹੋ ਨਹੀਂ ਪਾ ਰਹੇ, ਕੋਈ ਵੱਖ ਚੱਲ ਰਿਹਾ ਜੀ, ਕੋਈ ਵੱਖ ਚੱਲ ਰਿਹਾ। ਲੱਗਦਾ ਨਹੀਂ ਹੈ ਕਿ ਸਿੱਖ ਪੰਥ ਦੀ ਕਮਜ਼ੋਰੀ ਇਹੀ ਹੈ?
ਇਹ ਬਿਲਕੁਲ ਸੱਚ ਆ, ਕੌੜਾ ਵਾ, ਜਿਹੜਾ ਸ਼ਾਇਦ ਸਾਨੂੰ ਚੰਗਾ ਨਹੀਂ ਲੱਗਦਾ ਜਦੋਂ ਅਸੀਂ ਬੋਲਦੇ ਆ। ਸਾਨੂੰ ਬਹੁਤ ਸਾਡੇ ਆਪਣੇ ਕਹਿੰਦੇ ਆ ਵੀ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ, ਪਰ ਇਹ ਸੱਚ ਆ ਵੀ ਅਸੀਂ ਆਪੋ ਆਪਣੇ ਨਿੱਜ ਦੇ ਵਿੱਚ ਉਲਝ ਗਏ।
ਲੱਗਦਾ ਜੀ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਸੀ, ਵੱਧ ਤੋਂ ਵੱਧ ਜੋ ਸਜ਼ਾ ਬਣਦੀ ਆ ਉਹ ਦੇਣੀ ਚਾਹੀਦੀ ਸੀਗੀ, ਨਾ ਸਿਫਾਰਿਸ਼ ਹੋਣੀ ਜਾਂਦੀ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਇਕੱਲੇ ਆ ਜਾਂ ਪੰਥ ਨਾਲ ਖੜਾ ਹੈ ਜੀ?
ਪਹਿਲਾਂ ਤਾਂ।